ਜਿਸ ਜਿਹੜੀ ਪਾਰਟੀ ਵੱਲੋਂ ਅੱਜ ਪ੍ਰੈਸ ਕਾਨਫਰੈਂਸ ਪ੍ਰੈਸ ਕਾਨਫਰੰਸ ਕੀਤੀ ਗਈ ਮੈਂ ਗੁਰਮੀਤ لال ਬਟੂ ਪ੍ਰਧਾਨ ਇਕਤਾ ਪਾਰਟੀ ਅਤੇ ਇਕਤਾ ਪਾਰਟੀ ਦੇ ਸਾਥੀਆਂ ਨਾਲ ਮੈਂ ਸਮਝਦਾ ਵੀ ਹਲਕਾ ਕਦੂਰ ਸਾਹਿਬ ਨੂੰ ਇਲੈਕਸ਼ਨਾਂ ਤੋਂ ਬਾਅਦ ਪੀਨੀ ਮੀਟਿੰਗ ਜਿਹੜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਦੇਖਦੇ ਇਕਤਾ ਪਾਰਟੀ ਜਿਹੜੀ ਹੈ ਕਿ 6 ਤਰੀਕ ਨੂੰ ਇੱਕ ਪੰਜਾਬ ਪ੍ਰਧਾਨ ਦੀ ਚੋਣ ਕਰਨ ਜਾ ਰਿਹਾ ਹੈ ਇੱਕ ਜ਼ਿਲ੍ਹਾ ਯੂਥ ਰੈਂਗ ਦੀ ਚੋਣ ਕਰਨ ਜਾ ਰਿਹਾ ਤੋਂ ਰਲਵੰਡੀਆਂ ਚੋਧਰੀਆਂ ਤੋਂ ਵੱਖ-ਵੱਖ ਹਲਕਿਆਂ 'ਚ ਮੈਂ ਸਮਝਦਾ ਅਭੀ ਸਾਥੀ ਪਾਏਗੇ ਉਹ ਜਿਹੜੇ ਸਾਥੀਆਂ ਨੇ ਲਖਨਾਂ ਦੇ ਵਿੱਚ ਬਹੁਤ ਵੱਡੀ ਗਰਦਾਰੀ ਕੀਤੀ ਇੱਕ ਵਫਾਦਾਰ ਸਫਾਈ ਹੋਣ ਦੇ ਨਾਤੇ ਵੀ ਪਰਮਜੀਤ ਨੂੰ ਹਲਕਾ ਖਡੂਰ ਸਾਹਿਬ ਤੋਂ ਖੜੇ ਕੀਤਾ ਗਿਆ ਹੈਗਾ ਕਿਉਂਕਿ 5 ਸਾਲ ਪਾਰਟੀ ਦੇ ਨਾਂ ਤੇ ਕੰਮ ਲੈਣ ਤੋਂ ਬਾਅਦ ਇਹਨਾਂ ਫਿਰ ਇੱਕ 15 ਦਿਨ ਜਿਹੜਾ ਬੰਦਾ ਪਾਰਟੀ ਵਾਸਤੇ ਨਹੀਂ ਟਾਈਮ ਦੇ ਸਕਦਾ ਤੇ ਪਾਰਟੀ ਨੂੰ ਵੀ ਮੈਂ ਸਮਝਦਾ ਇਹੋ ਜਿਹੇ ਗਰਦਾਰਾਂ ਦੀ ਕੋਈ ਲੋੜ ਨਹੀਂ ਹੈਗੀ ਕਿਉਂਕਿ ਪਹਿਲਾਂ ਵੀ ਮੈਂ ਕਿਹਾ ਸੀਗਾ ਇਲੈਕਸ਼ਨਾਂ ਵਿੱਚ ਲੋ ਮੈਂ ਨਹੀਂ ਬੋਲਿਆ ਪਰ ਦੇਖੋ ਕਿ 5 ਸਾਲ ਆਪਾਂ ਲੋਕਾਂ ਦੀ ਸੇਵਾ ਕਰਦੇ ਆ 5 ਸਾਲ ਕਦੀ ਵੱਡੇ ਲੀਡਰ ਨਹੀਂ ਲੱਭਦੇ ਉਹ ਜਿਸ ਤਰ੍ਹਾਂ ਮੰਨ ਲਓ ਕਿ ਅਸੀਂ ਪਾਰਟੀ ਨੂੰ ਚਲਾ ਰਹੇ ਆ ਜਾਂ ਕੋਈ ਹੋਰ ਸੰਸਦ ਕਪੂਟੇ ਚਲਾ ਰਹੇ ਆ ਇਹੀ ਮੈਸੇਮੇ ਦਾ ਲੋ ਜਿਹੜੇ ਆ ਆਮ ਗਰੀਬ ਲੋਕਾਂ ਦੇ ਕੰਮ ਆਂਦੇ ਆ ਪਰ ਦੇਖੋ ਪਾਰਟੀ ਦੇ ਨਾਂ ਤੇ ਪੈਸੇ ਕਮਾਉਣੇ ਅਸੀਂ ਰੋਕਦੇ ਨਹੀਂਗੇ ਪਰ ਜਦੋਂ ਪਾਰਟੀ ਨੂੰ ਲੋੜ ਪੈਂਦੀ ਆ ਉਦੋਂ ਬੰਦਾ ਗਰਦਾਰੀ ਕਰੇ ਵੀ ਮੈਂ ਸਮੇ ਦਾ ਉਹ ਵਫਾਦਾਰੀ ਨਹੀਂ ਉਹਦੇ ਵਿੱਚ ਗਰਦਾਰਪੁਣਾ ਹੁੰਦਾ ਦੂਸਰੀ ਆਪਾਂ ਕਪੂਰਥਲੇ ਦੀ ਗੱਲ ਕਰਦੇ ਆ ਦੇਖੋ ਅੱਜ ਪੰਜਾਬ ਦੇ ਵਿੱਚ ਇੰਨੀ ਗੁੰਡਾਗਰਦੀ ਵਧੀ ਆ ਕਿ ਤੇਰਾ ਕੰਮ ਤੁਹਲੇ ਨਾ ਹੁੰਦਿਆ ਸ਼ਰਾ 2 ਨੰਬਰ ਦੀ ਲਿਖਨ ਦੀ ਹੈ ਬੜੇ ਸੱਤੇ ਦਾ ਕੰਮ ਜਿਹੜਾ ਮੈਂ ਸਮਝਦਾ ਤਹਲੇ ਨਾ ਦਿਖੰਦਿਆ ਪਰ ਪੁਲਿਸ ਜਿਹੜੀ ਹੈ ਉਹ ਅਕਾ ਮੀਟ ਤੇ ਬੈਠੀ ਹੈ ਖਾਸ ਤੌਰ ਤੇ ਕਪੂਰ ਥੱਲੇ ਸਿਟੀ ਥਾਣੇ ਦਾ ਐਸ ਐਚਓ ਵੀ ਮੈਂ ਸਮਝਦਾ ਜਿਹੜਾ ਸ਼ਰੇਆ ਪੈਸੇ ਲੈ ਰਿਆ ਜਿਹਦੀ ਮੇਰੇ ਕੋ ਪੂਰੀ ਰਿਕਾਰਡਿੰਗ ਪਈ ਹੈ ਪੈਸੇ ਮੰਗਦਿਆਂ ਦੀ ਲੱਖਾਂ ਰੁਪਈਆ ਡਿਮਾਂਡ ਕਰ ਰਿਆ ਉਹਦੀ ਮੇਰੇ ਕੋ ਰਿਕਾਰਡਿੰਗ ਪਈ ਹੈ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਅਸਰ ਜੋ ਜਿਹੜੇ ਹੈਗੇ ਆ ਤੁਰੰਤ ਮੈਂ ਸਮੋਦਾ ਸਸਪੈਂਡ ਹੀ ਕੀਤੇ ਜਾਣ ਕਿਉਂਕਿ ਬਿਨਾਂ ਕਿਸੇ ਅਦਾਲਤ ਤੋਂ ਬਿਨਾਂ ਕਿਸੇ ਮਤਲਬ ਤੋਂ ਕਿਸੇ ਪਾਰਟੀਆਂ ਨੂੰ ਠਾਣੇ ਵਿੱਚ ਬਿਠਾਏ ਜਾਣਾ ਦਰਖਾਸਤ ਕਿਸੇ ਠਾਣੇ 'ਚ ਬਿਠਾਇਆ ਕਿਤੇ ਜਾਂਦਾ ਵਾ ਕਿ ਦੇਖੋ ਮੈਂ ਐਸਐਸ ਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਇਹ ਜਿਹੜੇ ਕੰਮ ਐ ਜੋ ਛੱਡ ਦਿਓ ਕਿਉਂਕਿ ਗਰੀਬ ਵਿਚਾਰਾ ਅੱਗੇ ਬੜਾ ਸਤਾਇਆ ਹੁੰਦਾ ਵੀ ਜਿਹੜਾ ਬੰਦਾ ਪਹਿਲਾਂ ਹੀ ਸਤਾਇਆ ਪਿਆ ਵਾ ਉਤੋਂ ਤੁਸੀਂ ਉਹਨੂੰ ਇੰਨਾ ਸਤਾਣੇ ਆ ਪੈਸਿਆਂ ਦੀ ਡਿਮਾਂਡ ਕਰਦੇ ਆ ਏਟਾ ਪਾਰਟੀ ਨਾਤੇ ਕਦੀ ਪਹਿਲਾਂ ਬਰਦਾਸ਼ ਕੀਤਾ ਕਈ ਐਸਐਚਓ ਤੋਂ ਕੋਲੋਂ ਅਸੀਂ ਪਾਰਟੀਆਂ ਦੇ ਪੈਸੇ ਮੜਵਾਏ ਆ ਇਹ ਐਸਐਚਓ ਕੋਲੋਂ ਜੇ ਅਸੀਂ ਮੈਸਮੇਂ ਦਾ 15000 ਰੁਪਇਆ ਵਾਪਸ ਕਰਾਇਆ ਪਰ ਉਦੋਂ ਅਸੀਂ ਕਿਸੇ ਦੇ ਕਹਿ ਤੈਨੂੰ ਛੱਡਦਾ ਸੀਗਾ ਪਰ ਦੇਖੋ ਬਾਰ-ਬਾਰ ਲੋਕਾਂ ਕੋ ਪੈਸੇ ਲੈਣੇ ਸਾਡੇ ਕੋਲ ਵਿਧ ਪ੍ਰੂਫ ਹੈ ਅਸੀਂ ਹਵਾ ਚ ਨਹੀਂ ਗੱਲ ਕਰਦੇ ਪਰ ਅੱਗੇ ਕਿਸੇ ਨੂੰ ਕਹਿੰਦੇ ਛੜਦਾ ਸੀਗਾ ਹੁਣ ਅਸੀਂ ਇੱਕ 6 ਤਰੀਕ ਨੂੰ ਅਸੀਂ ਵੱਡੇ ਪੱਧਰ ਤੇ ਇੱਕ ਦੋ ਦਿਨ ਚੋਣ ਕਰਾਂਗੇ ਦੂਸਰੀ ਐਸਐਟਓ ਦੇ ਖਿਲਾਫ ਵੀ ਅਸੀਂ ਵਿਧ ਪ੍ਰੂਫ ਕਿਉਂਕਿ ਵਿਧ ਪ੍ਰੂਫ ਤਾਂ ਅਸੀਂ ਪਹਿਲਾਂ ਵੀ ਬੜੀ ਅਰ ਦੇ ਚੁੱਕੇ ਆ ਜਿਹੜੇ ਚਿੱਟਾ ਵੇਚਦੇ ਆ ਦੂਸਰੀ ਗੱਲ ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇੱਕ ਦਿਨ ਰੇਟ ਮਾਰਨ ਨਾਲ ਕੋਈ ਚਿੱਟਾ ਵੀ ਖਤਮ ਹੋ ਜਾਣਾ ਕੋਈ ਦੋ ਨੰਬਰ ਦੇ ਕੰਮ ਨਹੀਂ ਖਤਮ ਹੋ ਜਣੇ ਕਿਉਂਕਿ ਤੁਹਾਡੇ ਕਪੂਰਥਲੇ ਅਫਸਰਾਂ ਨੂੰ ਸਾਰਾ ਕੁਝ ਪਤਾ ਕਿੱਥੇ ਸ਼ਰਾਬ 익ਦੀ ਹੈ ਕਿੱਥੇ ਗੜਾ ਛੱਡਾ ਚੱਲਦਾ ਹੈ ਉਹਨਾਂ ਨੂੰ ਮਾਰ ਕੇ ਜਿਨ੍ਹਾਂ ਲੋਕਾਂ ਨੇ ਬਿਲਡਿੰਗਾਂ ਬਣਾਈਆਂ ਹੋਰ ਇਹ ਸੰਬੰਧੀ ਮੈਂ ਸਮਝਦਾ ਕਈ ਵਾਰੀ ਆਈ ਪੁਲਿਸ ਨੂੰ ਮੰਗ ਪੱਤਰ ਦੇ ਚੁਕੇ ਆ ਪਰ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਵੀ ਇਹ ਜਿਹੜੇ ਕਾਰੋਬਾਰ ਚੱਲਦੇ ਆ ਪੁਲਿਸ ਚਾਵੇ ਤੇ 2 ਘੰਟਿਆਂ ਦੇ ਵਿੱਚ ਸਾਰੇ ਦੋ ਨੰਬਰ ਦੇ ਕੰਮ ਬੰਦ ਹੋ ਸਕਦੇ ਆ ਪਰ ਜਿੰਨਾ ਅਫਸਰਾਂ ਦੇ ਮਹੀਨੇ ਬੰਨੇ ਆ ਜਾਂ ਜਿਹੜੇ ਮਹੀਨਾ ਲੈਂਦੇ ਆ ਵੀ ਅਫਸਰਾਂ ਨੂੰ ਸਾਰਾ ਪਤਾ ਵੀ ਜੋ-ਜੋ ਕੰਮ ਹੋ ਰਿਹਾ ਤੀਸਰੀ ਗੱਲ ਜਿਹੜੀ ਆ ਵੀ ਕਪੂਰ ਚੱਲੇ ਦੇ ਵਿੱਚ ਆਏ ਦਿਨੀ ਵੀ ਮੈਂ ਸਮਝਦਾ ਬਜ਼ੁਰਗਾਂ ਦੀਆਂ ਚੈਨੀਆਂ ਲਾਈਆਂ ਜਾਂਦੀਆਂ ਚੋਰ ਚੋਰੀ ਕਰੀ ਜਾਂਦੇ ਆ ਕਰਿਆਨੇ ਦੁਕਾਨਾਂ ਲੁੱਟੀ ਜਾਂਦੇ ਆ ਕੋਈ ਸੇਫ ਜਿਹੜਾ ਵਾ ਚਾਹੇ ਕੋਈ ਵੀ ਆ ਕੋਈ ਵੀ ਸੇਫ ਹੈ ਨੀਗਾ ਜੇ ਪੁੱਛ ਚਾਵੇ ਪੁਲਿਸ ਕਹਿੰਦੀ ਹੈ ਕਿ ਅਸੀਂ ਸੇਵਾ ਬੋਧ ਕਰਦੇ ਆਂ ਅਸੀਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆਂ ਕਿ ਤੁਹਾਡੀ ਪੀਸੀਆਰ ਜਿਹੜੀ ਹੈ ਦਸਣ ਰਾਤ ਨੂੰ ਕਿੱਥੇ ਘੁੰਮਦੀ ਆ ਇੱਥੇ ਜਾਂਦੀ ਆ ਜਿਹੜੇ ਚੋਰ ਆ ਉਹ ਸਾਰੇ ਮੁਹੱਲਿਆਂ ਵਿੱਚ ਬਾਜ਼ਾਰਾਂ ਦੇ ਵਿੱਚ ਸ਼ਰਮ ਚੋਰੀਆਂ ਕਰਦੇ ਪਏ ਆ ਸਵਾ ਸਵਾ ਲੱਖ ਰੁਪਈਆ ਇੱਕ ਥਾਣੇ ਦਾ ਤਨਖਾਹ ਲੈਂਦਾ ਪਿਆ ਵਾ ਪਰ ਲੋਕ ਜਿਹੜੇ ਫੇਰ ਨਹੀਂ ਸੇਫ ਹੈਗੇ ਇੱਕ ਦਿਨ ਰੇਟ ਮਾਰਨ ਦੇ ਨਾਲ ਬੋਲ ਸੇ ਜੜੀ ਸਮਝਦੀ ਹੈ ਵੀ ਅਸੀਂ ਜੜੇ ਆ ਕਿ ਬੜਾ ਵੱਡਾ ਕੰਮ ਕਰ ਰਿਆ ਮੈਂ ਫੇਰ ਤੁਹਾਡੇ ਲਈ ਬੇਨਤੀ ਕਰਦਾ ਵੀ ਐਸਐਸਪੀ ਸਾਹਿਬ ਨੂੰ ਵੀ ਇਹ ਐਸਐਚਓ ਜਿਹੜਾ ਤਰੰਤ ਜਿਹੜਾ ਸਸਪੈਂਡ ਕੀਤਾ ਜਾਵੇ ਉਹ 6 ਤਰੀਕ ਨੂੰ ਅਸੀਂ ਵਿਧ ਪ੍ਰੂਫ ਜਿਹੜੀ ਸਾਡੇ ਕੋਲ ਰਿਕਾਰਡਿੰਗ ਹੈਗੀ ਹੈ ਇਹ ਪੈਸਿਆਂ ਦੀ ਡਿਮਾਂਡ ਕਰਦਾ ਪਿਆ ਵਾ ਪਹਿਲਾਂ ਤਾਂ ਅਸੀਂ ਇਹਨੂੰ ਛੱਡਦਾ ਜੀ ਕਿਸੇ ਕਹਿਨ ਤੇ ਪਰ ਮੈਂ ਸਮੇਂ ਦਾ ਵੀ ਹੁਣ 6 ਤਰੀਕ ਨੂੰ ਇੱਕ ਤਾਂ ਸੀ ਨਸ਼ਿਆਂ ਸਬੰਧੀ ਮੰਗ ਪੱਤਰ ਦਿਾਂਗੇ ਐਸਐਸਪੀ ਸਾਹਿਬ ਨੂੰ ਔਰ ਦੂਜੀ ਗੱਲ ਖਾਸ ਕਰਕੇ ਐਸਾ ਤੋਂ ਦੇ ਖਿਲਾਫ ਜਿਹੜਾ ਅਸੀਂ ਪ੍ਰੂਫ ਦਿਾਂਗੇ ਦੂਜੀ ਲਾਸਟ ਵਾਰੀ ਇੱਕ ਫੇਰ ਮੈਂ ਬੇਨਤੀ ਕਰਦਾ ਐਸਪੀ ਸਾਹਿਬ ਨੂੰ ਵੀ ਅਸੀਂ ਕਈ ਵਾਰ ਪਾਰਟੀ ਬਰੋ ਨਸ਼ਿਆਂ ਦੇ ਖਿਲਾਫ ਜਿਹੜੇ ਉੱਤੇ ਮੰਗ ਪੱਤਰ ਉਹ ਵਿਧ ਨਾ ਲੇਖੇ ਦਿੱਤੇ ਆ ਵਿਧ ਨਾ ਵਿਧ ਮੱਲੇ ਪਰ ਅੱਜ ਤੱਕ ਪੂਰਥਲੇ ਦੀ ਪੁਲਿਸ ਨੇ ਨਸ਼ਾ ਦੇ ਬਹੁਤ ਦੂਰ ਦੀ ਗੱਲ ਹੈ ਇੱਕ ਬੋਤਲ ਸ਼ਰਾਬ ਦੀ ਨਹੀਂ ਕਦੀ ਫੜੀ ਜਦੋਂ ਪੁਲਿਸ ਨੂੰ ਸਾਰਾ ਕੁਝ ਪਤਾ ਹੀ ਹੈ ਉਹਦੀ ਲਾਸਟ ਗੱਲ ਸਾਡੀ ਇਹ ਹੈ ਕਿ ਜਿਹੜੇ ਚਿੱਟੇਵਾਰਿਆਂ ਨੇ ਜਾਂ ਡੜੇ ਸੱਟੇਵਾਰਿਆਂ ਨੇ ਜਾਂ ਸ਼ਰਾਬ ਵਾਲਿਆਂ ਨੇ ਜਿੰਨੇ ਛੜਦਾ ਕੰਮ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਅਸੀਂ ਲਿਖੇ ਰਿਆਂਗੇ ਇੱਥੇ ਇੱਥੇ ਮੇਰੀ ਪ੍ਰਾਪਰਟੀ ਪਈ ਹੈ ਕਰੋੜਾਂ ਰੁਪਈਆ ਦੀਆਂ ਪ੍ਰਾਪਰਟੀਆਂ ਜਿਹੜੀਆਂ ਕਪੂਤਲੇ ਪਈਆਂ ਵਾ ਡੜੇ ਸੱਟੇਵਾਰਿਆਂ ਦੀਆਂ ਸ਼ਰਾਬ ਵਾਲਿਆਂ ਦੀਆਂ ਚਿੱਟੇਵਾਰਿਆਂ ਦੀਆਂ ਉਹ ਮਤ ਸੋਚੋ ਇਹ ਕੰਮ ਛੜਤਾ ਪਤਾ ਨਹੀਂ ਕਿੰਨੇ ਨੌਜਵਾਨ ਮਾਰੇ ਵੀ ਉਹਨਾਂ ਨੇ ਕੰਮ ਛੱਡਤਾ ਉਹ ਦੋਸ਼ੀ ਉਹ ਨਹੀਂ ਹੈਗੇ ਐ ਕਿਉਂਕਿ ਵੇਚਣ ਵਾਲਾ ਛੱਡਣ ਵਾਲਾ ਪੂਰਾ ਦੋਸ਼ੀ ਹੈਗਾ ਤੁਹਾਡੇ ਮੀਡੀਆ ਰਾਈ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਆ ਇੱਕ ਵਾਰ ਠਾਣੀਆਂ ਚਾਤੀਆਂ ਮਾਰੋ ਕਿ ਕਿਦਾਂ ਜਿਹੜੇ ਲੋਕਾਂ ਨੂੰ ਨਜਾਇਜ਼ ਬਿਠਾ ਕੇ ਲੋਕਾਂ ਕੋ ਪੈਸਿਆਂ ਦੀਆਂ ਫਰੋਟੀਆਂ ਮੰਗੀਆਂ ਜਾ ਰਹੀਆਂ ਪੈਸੇ ਲੈ ਕੇ ਤੁਸੀਂ ਭਾਵੇਂ ਵੱਡੇ ਤੋਂ ਵੱਡਾ ਜਿਹੜਾ ਕ੍ਰਾਈਮ ਹੈਗਾ ਪੈਸੇ ਦੇ ਕੇ ਬੰਦਾ ਜਿਹੜਾ ਉਸੀ ਉਸੇ ਨੂੰ ਛੜਾ ਸਕਦੇ ਆ ਇਹ ਇੱਕਤਾ ਪਾਰਟੀ ਦੀ ਜਿਹੜੀ ਹੈ ਡਿਮਾਂਡ ਹੈ 6 ਤਰੀਕ ਨੂੰ ਵੱਡੇ ਪੱਧਰ ਦੇ ਇੱਕ ਐਸਐਸਪੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਾਂਗੇ ਨਸ਼ਾ ਸਬੰਧੀ